ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ ਡੀਪੀਸੀ ਪੰਜਾਬੀ। ਤੇ ਡੀਪੀਸੀ ਪੰਜਾਬੀ ਅੱਜ ਰਾਤ ਦੇ ਟਾਈਮ ਸਾਨੂੰ ਕਵਰਿੰਗ ਕਰਨੀ ਪੈਣ ਦੀ ਹੈ। ਬੜੀ ਹੀ ਐਮਰਜੈਂਸੀ ਸਾਨੂੰ ਕਾਲ ਜਿਹੜੀ ਹੈ ਪਹੁੰਚਦੀ ਹੈ ਕਿ ਇੱਥੇ ਇੱਕ ਐਸਾ ਕੰਮ ਹੋ ਗਿਆ ਆ ਜਿਹੜਾ ਕਿ ਬੜਾ ਹੀ ਜ਼ਿਆਦਾ ਦੁੱਖਦਾਈ ਕੰਮ ਆ। ਤੁਹਾਨੂੰ ਦੱਸ ਦਈਏ ਕਿ ਇੱਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦਿਖਾਵੇ, ਸਮਾਨ ਖਿਲਰਿਆ ਹੋਇਆ ਤੁਸੀਂ ਦੇਖਦੇ ਪਏ ਹੋ ਕਿ ਅ, ਪੂਰਾ ਜਿਹੜਾ ਸਮਾਨ ਆ ਸੜਕ ਦੇ ਉੱਤੇ ਖਿਲਰਿਆ ਹੋਇਆ ਆ। ਤੇ ਇਹ ਜਿਹੜਾ ਕੰਮ ਆ ਇਹ ਹੋਇਆ ਆ ਦੋ ਲੜਕੀਆਂ ਦੇ ਨਾਲ, ਜੋ ਕਿ ਬਿਲਕੁਲ ਅ, ਜਿਹੜਾ ਕਿ ਮਾੜਾ ਹੋਇਆ ਆ। ਕੀ ਹੋਇਆ ਆ ਉਹਦੇ ਬਾਰੇ ਵੀ ਤੁਹਾਡੇ ਨਾਲ ਗੱਲਬਾਤ ਅਸੀਂ ਸਾਂਝੀ ਜ਼ਰੂਰ ਕਰਦੇ ਆ। ਅਸਲ 'ਚ ਹੋਇਆ ਇਹ ਆ ਕਿ ਬੱਚੀਆਂ ਜਿਹੜੀਆਂ ਨੇ ਰਹਿੰਦੀਆਂ ਸੀ ਕਿਰਾਏ ਦੇ ਉੱਤੇ, ਮੰਮੀ ਮਰ ਗਈ, ਡੈਡੀ ਮਰ ਗਿਆ, ਇਨਕਮ ਦਾ ਸੋਰਸਸ ਖਤਮ ਹੋ ਗਿਆ। ਉਹ ਵੀ ਗੱਲਬਾਤ ਆ, ਉਹ ਸਾਰੀ ਦੀ ਸਾਰੀ ਅਸੀਂ ਤੁਹਾਨੂੰ ਪੂਰੀ ਡਿਟੇਲ ਦਿੰਨੇ ਆ ਕਿ ਇਹਨਾਂ ਬੱਚਿਆਂ ਨੂੰ ਜਿਹੜਾ ਆ ਕ- ਕ- ਮਕਾਨ ਮਾਲਕਾਂ ਨੇ ਜਿਹੜਾ ਆ ਘਰੋਂ ਕੱਢ ਦਿੱਤਾ ਆ ਕਿਰਾਇਆ ਨਾ ਦੇਣ ਕਰਕੇ। ਸ਼ਾਇਦ ਇੱਕ ਦੋ ਵਾਰੀ ਇਹਨਾਂ ਨੂੰ ਕਿਹਾ ਹੋਵੇਗਾ। ਇਹ ਨਿਸ਼ਚਿਤ ਆ ਵੀ ਜਦੋਂ ਤੁਸੀਂ ਕਿਸੇ ਦਾ ਕਿਰਾਇਆ ਨਹੀਂ ਦਿੰਦੇ ਜਾਂ ਤੁਸੀਂ ਕਿਸੇ ਦੇ ਪੈਸੇ ਨਹੀਂ ਦਿੰਦੇ ਤੇ ਉਹ ਤੁਹਾਨੂੰ ਸੌਦਾ ਨਹੀਂ ਦੇਵੇਗਾ ਜਾਂ ਤੁਹਾਡੇ ਘਰ ਦਾ ਜਿਹੜਾ ਆ ਕਿਰਾਇਆ ਨਹੀਂ ਦੇਵੇਗਾ, ਤਾਂ ਤੁਹਾਨੂੰ ਮਤਲਬ ਘਰੋਂ ਕੱਢੇਗਾ, ਐਸਾ ਤੇ ਹੋ ਸਕਦਾ। ਪਰ ਇਹ ਜਿਹੜੀਆਂ ਬੱਚੀਆਂ ਨੇ ਬੜੀਆਂ ਹੀ ਜਾਣੀ ਕਿ ਇਹਨਾਂ ਦੀ ਹਾਲਤ ਜਿਹੜੀ ਖਰਾਬ ਆ, ਕਮਾਈ ਦਾ ਬਿਲਕੁਲ ਕੋਈ ਵੀ ਸੋਰਸਸ ਨਹੀਂ ਹੈ, ਜਿਹਦੇ ਕਰਕੇ ਇਹਨਾਂ ਕੋਲੋਂ ਕਿਰਾਇਆ ਨਹੀਂ ਦਿੱਤਾ ਗਿਆ, ਨਾ ਹੀ ਕਿਸੇ ਨੇ ਸ਼ਾਇਦ ਅਜੇ ਤੱਕ ਇਹਨਾਂ ਦੀ ਕੋਈ ਮਦਦ ਕੀਤੀ, ਜਿਹਦੇ 'ਚ ਇਹਨਾਂ ਨੂੰ ਆ ਗਈ ਹੈ ਪ੍ਰੋਬਲਮ ਤੇ ਬੱਚਿਆਂ ਨੂੰ ਕੱਢ ਦਿੱਤਾ ਘਰ। ਅ, ਘਰ ਵਾਲਿਆਂ ਨੇ, ਜਿਹੜਾ ਮਾਲਕ ਸੀ, ਉਹਨਾਂ ਨੇ ਸਮਾਨ ਸਾਰਾ ਕੱਢ ਕੇ ਸੜਕ ਦੇ ਉੱਤੇ ਜਿਹੜਾ ਆ ਢੇਰੀ ਕਰ ਦਿੱਤਾ ਆ। ਮੈਂ ਇੱਧਰ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਬੱਚੀਆਂ ਦੀ ਹਾਲਤ ਜਿਹੜੀ ਤੁਸੀਂ ਦੇਖਦੇ ਪਏ ਹੋ, ਬੱਚੀਆਂ ਦੇਖਦੇ ਪਏ ਹੋ ਤੁਸੀਂ ਮੇਰੇ ਨਾਲ ਵੀ ਦੋ ਬੱਚੀਆਂ ਆ। ਕਿਹਾ ਜਾਂਦਾ ਹੈ ਵੀ ਇੱਥੇ ਆਣ ਕੇ ਬੱਚੀਆਂ ਦੇ ਨਾਲ ਜਿਹੜਾ ਆ ਦੁਰਵਿਵਹਾਰ ਜਿਹੜਾ ਕੀਤਾ ਗਿਆ ਆ ਪੁਲਿਸ ਵੱਲੋਂ, ਖਾਸ ਕਰਕੇ ਪੁਲਿਸ ਵੱਲੋਂ ਜਿਹੜਾ ਦੁਰਵਿਵਹਾਰ ਕੀਤਾ ਗਿਆ ਆ, ਉਹ ਕਿਉਂ ਕੀਤਾ ਗਿਆ, ਕਿਸ ਤਰ੍ਹਾਂ ਕੀਤਾ ਗਿਆ ਤੇ ਬੱਚੀਆਂ ਨੂੰ ਅ, ਮਤਲਬ ਇੰਨੀ ਭੈੜੀ ਸਜ਼ਾ ਦਿੱਤੀ ਗਈ ਹੈ ਤੇ ਅ, ਕਿਰਾਇਆ ਕਿੰਨਾ ਸੀ, ਕੀ ਗੱਲਬਾਤ ਸੀ, ਇਹਨਾਂ ਬੱਚੀਆਂ ਦੇ ਹਾਲਾਤ ਇਸ ਟਾਈਮ ਕੀ ਹੈ, ਗੱਲਬਾਤ ਕਰ ਲੈਂਦੇ ਹਾਂ ਬੱਚੀਆਂ ਦੇ ਨਾਲ। ਅ, ਪੁੱਤ ਕੀ ਹੋਇਆ ਸੀ? ਫੜਨਾ ਨਹੀਂ, ਬੋਲੋ।
ਇਹਨਾਂ ਨੇ ਪਹਿਲਾਂ ਹੀ ਕਿਰਾਇਆ ਦਿੰਦੇ ਰਹੇ ਪੂਰਾ, ਰੋਜ਼ ਦੋ ਤਰੀਕ 'ਤੇ ਇਹਨਾਂ ਨੂੰ ਅਸੀਂ ਕਿਰਾਇਆ ਨੈੱਟ ਦਿੰਦੇ ਰਹੇ, ਜਿੰਨ ਚੱਕੇ ਦਿੰਦੇ ਰਹੇ। ਜਦੋਂ ਮੁੰਡਾ ਮਰ ਗਿਆ ਵਾ ਭਰਾ ਸਾਡਾ, ਉਹਦੇ ਬਾਅਦੋਂ ਸਿਰਫ ਕਿਰਾਇਆ ਬੰਦ ਹੋਇਆ ਸੀ ਇਹਨਾਂ ਦਾ। ਅਸੀਂ ਉਦੋਂ ਵੀ ਇਹਨਾਂ ਨੂੰ ਕੂਲਰ ਵੇਚ ਕੇ ਸਾਢੇ ਤਿੰਨ ਹਜ਼ਾਰ ਰੁਪਈਆ ਦਾ ਕੂਲਰ ਵੇਚਿਆ ਸੀ, ਤਿੰਨ ਹਜ਼ਾਰ ਅਸੀਂ ਇਹਨਾਂ ਨੂੰ ਪੂਰਾ ਦੇ ਦਿੱਤਾ। ਇਹਨਾਂ ਨੇ ਉਸੇ ਵੇਲੇ ਰੱਖ ਲਿਆ। ਉਦੋਂ ਨਹੀਂ ਸਾਨੂੰ ਕਿਹਾ ਕਿ ਕਮਰਾ ਵਿਹਲਾ ਕਰ ਦਿਓ, ਨਾ ਕਰ ਦਿਓ, ਕੁਛ ਨਹੀਂ ਕਿਹਾ। ਜਿੱਦਾਂ ਹੀ ਮੁੰਡਾ ਮਰਿਆ ਉੱਦਾਂ ਇਹਨਾਂ ਨੇ ਆ ਕੇ ਸਾਨੂੰ ਧਮਕੀਆਂ ਦੇਣੀਆਂ ਸਟਾਰਟ ਕਰਤੀਆਂ ਕਿ ਤੁਹਾਡਾ ਤੁਸੀਂ ਇਹ ਪਿੰਡੋਂ ਦੌੜ ਜਾਓ, ਇਹ ਸਭ ਕਰੋ, ਤੁਹਾਡੇ ਉੱਤੇ ਅਸੀਂ ਕਿ ਪੁਲਿਸ ਆ ਜਾਣੀ ਆ, ਤੁਸੀਂ ਇਹ ਵਾ ਖੂਨ ਕੀਤਾ। ਆਪਾਂ ਕੁਛ ਨਹੀਂ ਕਿਹਾ, ਆਪਾਂ ਚੁੱਪ ਕਰਕੇ ਬੈਠੇ ਰਹੇ। ਆਪਾਂ ਇਹਨਾਂ ਦੇ ਨਾਲ ਬੈਠੇ ਰਹੇ ਬੈਠੇ ਇਹਨਾਂ ਨੇ ਆ ਕੇ ਮੈਂਟਲੀ ਟੌਰਚਰ ਕਰਨਾ ਰੋਜ਼ ਸਟਾਰਟ ਕਰਤਾ, ਧਮਕੀਆਂ ਦੇਣੀਆਂ, ਵਿਹਲਾ ਕਰੋ, ਵਿਹਲਾ ਕਰੋ, ਵਿਹਲਾ ਕਰੋ। ਆਪਾਂ ਤਾਂ ਵੀ ਕਿਹਾ ਸਾਡੀ ਪੈਨਸ਼ਨ ਲੱਗ ਜਾਏਗੀ, ਤੁਹਾਨੂੰ ਕਿਰਾਇਆ ਦੇ ਕੇ ਅਸੀਂ ਆਪਣਾ ਇੱਕ ਕਮਰਾ ਪਾ ਕੇ ਚਲੇ ਜਾਣਾ ਵਾ, ਆਪਾਂ ਇੱਥੇ ਨਹੀਂ ਰਹਿਣਾ, ਕੌਣ ਰਹਿਣਾ ਚਾਹੁੰਦਾ, ਘੁੱਟ ਘੁੱਟ ਕੇ ਜੀਣਾ ਚਾਹੁੰਦਾ। ਉਹਦੇ ਬਾਅਦੋਂ ਇਹਨਾਂ ਨੇ ਸਾਡੇ 'ਤੇ ਪੁਲਿਸ ਲਿਆਂਦੀ। ਪੁਲਿਸ ਲਿਆ ਕੇ ਇਹਨਾਂ ਨੇ ਹੱਥਾਪਾਈ ਕੀਤੀ। ਇਹਨਾਂ ਨੇ ਭਾਗ ਸਿੰਘ ਦੀ ਬੁੱਢੀ ਨੇ ਮੈਨੂੰ ਪਹਿਲਾਂ ਥੱਲੇ ਸੁੱਟਿਆ, ਫਿਰ ਚੁੱਕ ਕੇ ਵਾਲਾਂ ਤੋਂ ਖਿੱਚ ਕੇ ਉਹ ਜਿਹੜਾ ਟੋਇਆ ਵਾ ਉੱਚੇ ਘਸੀਟਦੀ ਘਸੀਟਦੀ ਉੱਥੋਂ ਤੱਕ ਲੈ ਕੇ ਆਈ। ਉੱਥੋਂ ਲੈ ਕੇ ਆ ਕੇ ਅਤੇ ਛੱਡ ਦਿੱਤਾ। ਅਤੇ ਉਹਦੇ ਬਾਅਦੋਂ ਆਪਾਂ ਸਿਰਫ ਕਿਹਾ ਕਿ ਇਹਨਾਂ ਨੂੰ ਕਿ ਐਨੀਮਲ ਦੇ ਉੱਤੇ ਤਾਂ ਕੋਈ ਨਹੀਂ ਹੁੰਦਾ ਜੇ ਕਿ ਪਰਚਾ, ਸਾਨੂੰ ਆਪਣਾ ਐਨੀਮਲ ਨਿ ਕੱਢ ਲੈਣ ਦਿਓ। ਪੁਲਿਸ ਵਾਲਿਆਂ ਨੂੰ ਮੈਂ ਕਿਹਾ ਕਿ ਸਾਡਾ ਛੋਟਾ ਜਿਹਾ ਰੈਬਿਟ ਹੈ, ਸਵਾ ਕੁੱਤਾ, ਉਹਨਾਂ ਨੂੰ ਕੱਢ ਲੈਣ ਦਿਓ। ਬਾਅਦ 'ਚ ਸਮਾਨ ਚੁੱਕ ਚੁੱਕ ਕੇ ਮਾਰਨ ਡੇ। ਕੋਈ ਨਹੀਂ, ਭਾਗ ਸਿੰਘ ਨੂੰ ਵੀ ਕਿਹਾ, ਪਰ ਇਹ ਨਹੀਂ ਮੰਨੇ। ਇਹਨਾਂ ਨੇ ਸ਼ੋਰ ਕੀਤਾ, ਕਰੀ ਗਏ, ਕਰੀ ਗਏ, ਕਰੀ ਗਏ। ਮੈਂ ਪੁਲਿਸ ਵਾਲੇ ਦੇ ਪੈਰੀਂ ਪੈ ਗਈ। ਮੈਂ ਕਿਹਾ ਸਾਡਾ ਐਨੀਮਲ ਕੱਢਣ ਦਿਓ। ਨਾ ਤਾਂ ਪੁਲਿਸ ਵਾਲਿਆਂ ਨੇ, ਲੇਡੀ ਨੇ ਅਤੇ ਨਾ ਜੈਂਟਸ ਨੇ ਅਤੇ ਨਾ ਇੱਥੇ ਤਮਾਸ਼ਬੀਨ ਵੇਖਣ ਵਾਲੇ ਲੋਕਾਂ ਨੇ ਹਟਾਇਆ ਕਿ ਕੁੜੀਆਂ ਦੇ ਹੱਥੀਂ ਨਾ ਪਾਓ। ਅਤੇ ਦੂਸਰੀ ਗੱਲ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਹੱਸ ਕੇ ਕਿਹਾ, ਖਰਗੋਸ਼ ਤਾਂ ਨਵਾਂ ਲਿਆ ਦਾਂਗਾ ਮੈਂ ਤੈਨੂੰ। ਇਸ ਤਰ੍ਹਾਂ ਮੈਂ ਕਿਹਾ ਕਿ ਕਿਸੇ ਦਾ ਕੋਈ ਬੱਚਾ ਮਰ ਜਾਏ, ਉਹ ਨਵਾਂ ਨਹੀਂ ਆ ਸਕਦਾ, ਸਾਡਾ ਬੱਚਾ ਹੀ ਆ। ਅਤੇ ਕਹਿੰਦਾ ਉਹਨੇ ਝੂਠਾ ਇਲਜ਼ਾਮ ਲਾ ਤਾ, ਤੂੰ ਮੈਨੂੰ ਕਹਿ ਤੇਰਾ ਬ ਬੇਟਾ ਮਰ ਜੇ, ਮੇਰੇ ਨਿਆਣਿਆਂ 'ਤੇ ਨਾ ਜਾਈਂ, ਨਹੀਂ ਤਾਂ ਤੇਰੇ ਮੈਂ ਮੂੰਹ 'ਤੇ ਚਪੇੜਾਂ ਮਾਰ ਮਾਰ ਕੇ ਅਤੇ ਤੇਰਾ ਮੂੰਹ ਲਾਲ ਕਰ ਦੇਣਾ, ਕੁੱਤੀ ਬਾਂਦਰੀ ਜੀ, ਫੜੋ ਇਹਨੂੰ। ਅਤੇ ਮੈਂ ਫਿਰ ਛੇਤੀ ਨਾਲ ਅੰਦਰ ਗਈ ਅਤੇ ਉਹਨੂੰ ਕੱਢਿਆ ਬੜੀ ਮੁਸ਼ਕਲ। ਇਹ ਗੱਲ ਹੋਈ ਅਤੇ ਬਾਅਦ 'ਚ ਮੈਨੂੰ ਫਿਰ ਇਹ ਸਾਰੇ ਇੱਥੇ ਆਏ, ਜਦੋਂ ਐਸ ਐਚ ਓ ਆਈ ਇੱਥੇ, ਇਹਨਾਂ ਨੇ ਮੈਨੂੰ ਉੱਥੇ ਸਾਰਿਆਂ ਘੇਰਿਆ, ਉਹਨਾਂ ਨੇ ਭਗਤ ਸਿੰਘ ਦੀ ਬੁੱਢੀ ਨੂੰ ਘੇਰਿਆ। ਅਸੀਂ ਤਾਂ ਪੁੱਤ ਪੁੱਤ ਕਹਿੰਦੇ, ਅਸੀਂ ਨਹੀਂ ਕਰਦੇ, ਮੈਂ ਤਾਂ ਹੱਥ ਨਹੀਂ ਲਾਉਂਦੀ, ਇਸ ਤਰ੍ਹਾਂ ਬੋਲਿਆ ਉਹਨਾਂ ਨੇ। ਅਤੇ ਉਹਦੇ ਬਾਅਦ ਉਹ ਉਹ ਚਲ ਗਿਆ ਐਸ ਐਚ ਓ ਦੇ ਨਾਲ ਜਿਹੜੇ ਆਏ ਸੀ ਦੋ, ਜਿਹਨਾਂ ਨੇ ਹੱਥ ਮੈਨੂੰ ਕਿਹਾ ਸੀ ਕਿ ਖਰਗੋਸ਼ ਵੱਲੋਂ, ਉਹੀ ਰਹੇ ਅਤੇ ਉਹ ਮਤਲਬ ਹਾਸੀ ਵੀ ਉਡਾਉਂਦੇ ਰਹੇ ਅਤੇ ਨਾਲ ਮੈਨੂੰ ਕਹਿੰਦੇ, ਹਾਂ ਤੂੰ ਮੈਨੂੰ ਕਿਹਾ ਸੀ ਨਾ ਜਿਹੜਾ, ਮੈਂ ਤਾਂ ਬੜਾ ਕੁਛ ਕਰ ਸਕਦਾ ਸੀ, ਹਜੇ ਮੈਂ ਕੀਤਾ ਨਹੀਂ ਕੁਛ, ਇਹ ਸਭ ਬੋਲੇ। ਉਹਦੇ ਬਾਅਦ ਉਹ ਜਿੱਦਣ ਮੁੰਡਾ ਮਰਿਆ ਸੀ, ਅਸੀਂ ਇੱਥੇ ਬੈਠੇ ਸੀ, ਉੱਦਣ ਕਿਉਂ ਨਹੀਂ ਟਰਾਲੀ ਆਈ? ਉੱਦਣ ਇਹਨਾਂ ਦੀ ਟਰਾਲੀ ਭਾਗ ਸਿੰਘ ਦੀ, ਭਾਗ ਸਿੰਘ ਦੇ ਟਰੈਕਟਰ ਅਤੇ ਭਾਗ ਸਿੰਘ ਦੇ ਭਰਾ ਦਾ ਮੁੰਡਾ ਛੱਡ ਮਿੱਠੂ ਛੱਡ ਕੇ ਆਇਆ ਸੀ ਉੱਥੇ ਬੱਬਰੀ ਸਾਈਡ 'ਤੇ, ਕਿਉਂਕਿ ਕਹਿ ਇਹਨਾਂ ਨੇ ਇੱਥੇ ਕਿਉਂ ਨਹੀਂ ਇਹਦਾ ਸੰਸਕਾਰ ਕੀਤਾ, ਇੱਥੇ ਕਿਉਂ ਨਹੀਂ ਰੱਖਿਆ? ਇੱਥੇ ਪੁਲਿਸ ਸੱਦਦੇ, ਉਹਦਾ ਪੋਸਟਮਾਰਟਮ ਕਰਦੇ, ਉਸੇ ਵੇਲੇ ਹੀ ਗੁਨੇਗਾਰ ਸੀ ਅਤੇ ਸਾਨੂੰ ਉਸੇ ਵੇਲੇ ਜੇਲ੍ਹ ਕਰਵਾਉਂਦੇ।
ਅੱਛਾ, ਅ, ਕਿਰਾਇਆ ਕਿੰਨਾ ਸੀ?
ਦੋ ਹਜ਼ਾਰ ਰੁਪਈਆ।
ਸਿਰਫ?
ਹਾਂਜੀ। ਅਤੇ ਨਾ
ਤੇ ਤੁਸੀਂ ਕਿਸੇ ਤੋਂ ਮਦਦ ਨਹੀਂ ਮੰਗੀ ਵੀ ਸਾਨੂੰ ਦੋ ਹਜ਼ਾਰ ਰੁਪਏ ਦੀ ਮਦਦ ਕਰ ਦਿਓ ਜਾਂ ਪਿੰਡ ਦੇ ਸਰਪੰਚ ਤੋਂ?
ਕਈਆਂ ਨੂੰ ਮੰਗੀ, ਪਰ ਬਾਅਦ ਕੋਈ ਨਹੀਂ ਦਿੰਦਾ ਜੀ।
ਕੋਈ ਮਦਦ ਨਹੀਂ ਕੀਤੀ ਕਿਸੇ ਨੇ ਵੀ।
ਨਹੀਂ।
ਤੇ ਜਦੋਂ ਜਦੋਂ ਤੁਹਾਨੂੰ ਸਮਾਨ ਬਾਹਰ ਕੱਢਿਆ, ਪੁਲਿਸ ਵਾਲੇ ਕਿੰਨੇ ਜਣੇ ਸੀ?
ਚਾਰ ਪੰਜ ਜਣੇ।
ਅ, ਜਨਾਨੀਆਂ ਕਿੰਨੀਆਂ ਸੀ, ਬੰਦੇ ਕਿੰਨੇ ਸੀ?
ਦੋ ਲੇਡੀਜ਼, ਦੋ ਜੈਂਟਸ।
ਤੇ ਤੁਹਾਨੂੰ ਜੈਂਟਸ ਨੇ ਤਾਂ ਨਹੀਂ ਮਾਰਿਆ?
ਮਾਰਿਆ, ਹੱਥ ਪਾਈ ਕੀਤੀ ਉਹਨਾਂ ਨੇ ਵੀ।
ਜੈਂਟਸ ਨੇ ਵੀ ਮਾਰਿਆ?
ਹਾਂਜੀ।
ਲੇਡੀਜ਼ ਨੇ ਵੀ ਮਾਰਿਆ।
ਲੇਡੀਜ਼ ਨੇ ਮਾਰਿਆ।
ਲੇਡੀਜ਼ ਦਾ।
ਉਹ ਤਾਂ ਹਾਂਜੀ, ਉਹ
ਅਮਨ ਮੈਡਮ ਨੇ ਮਾਰਿਆ?
ਪਰਮਿੰਦਰ ਸਿੰਘ ਅਹ, ਮੁੰਡੇ ਨੇ, ਬੰਦੇ ਨੇ ਮਾਰਿਆ ਔਰ ਭਾਗ ਸਿੰਘ ਨੇ ਮਾਰਿਆ। ਭਾਗ ਸਿੰਘ ਦੀ ਬੁੱਢੀ ਨੇ ਮੈਨੂੰ ਮਾਰਿਆ, ਚੰਚਲ ਸ਼ੇਰਾ, ਇੱਥੋਂ ਤੱਕ ਕਿ
ਨਹੀਂ, ਪੁਲਿਸ ਵਾਲੀ ਕਿਹੜੀ ਸੀ, ਕਿੰਨੇ ਮਾਰਿਆ ਸੀ?
ਫਿਰ ਭਾਗ ਸਿੰਘ, ਪੁਲਿਸ ਵਾਲੀ ਅਮਨ ਹੀ।
ਅੱਛਾ।
ਹਾਂ, ਮਿੱਠੂ, ਲੱਡੂ, ਕਸ਼ਮੀਰ ਕੌਰ, ਇੱਥੋਂ ਤੱਕ ਕਿ ਸਰ ਜਗੀਰ ਸਿੰਘ, ਫਿਰ ਸੁੱਚਾ ਸਿੰਘ, ਸੱਤਾ, ਲੱਡੂ, ਫਿਰ
ਸਾਰੇ ਰਲੇ ਹੈ।
ਉਹ ਸੱਤਾ।
ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਬੱਚਿਆਂ ਕੋ ਬੋਲਿਆ ਵੀ ਨਹੀਂ ਜਾ ਰਿਹਾ ਸਹੀ ਤਰੀਕੇ ਦੇ ਨਾਲ, ਤੇ ਅਸੀਂ ਇੱਥੇ ਕਿਸੇ ਦੇ ਖਿਲਾਫ ਬੋਲਣ ਨਹੀਂ ਆਏ। ਅ, ਠੀਕ ਆ, ਅ, ਕਿਰਾਇਆ ਨਹੀਂ ਦਿੱਤਾ, ਹਰ ਬੰਦਾ ਕਹਿੰਦਾ ਹੈ ਵੀ ਕਿਰਾਇਆ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਅ, ਮਤਲਬ ਬਾਹਰ ਕੱਢ ਦਿਆਵਾਂਗੇ। ਅ, ਕੱਢਿਆ ਵੀ ਜਾਂਦਾ ਆ, ਕਈ ਲੋਕਾਂ ਨੂੰ ਕਿਰਾਏ ਨਾ ਦੇਣ ਕਰਕੇ ਜਿਹੜਾ ਘਰ ਚੋਂ ਬਾਹਰ ਕੱਢ ਦਿੱਤਾ ਜਾਂਦਾ ਆ। ਪਰ ਹਾਲਾਤ ਇਹਨਾਂ ਦੇ ਹਾਲਾਤ ਇਸ ਤਰ੍ਹਾਂ ਦੇ ਸੀ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਅਸੀਂ ਅ, ਜਿਹੜੇ ਲੋਕ ਇੱਥੇ ਅ, ਬਹੁਤ ਜ਼ਿਆਦਾ ਸੇਵਾਦਾਰ ਨੇ, ਸੇਵਾ ਕਰਦੇ ਨੇ, ਜਿਹੜੇ ਲੋਕ ਹੈਲਪਰ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਇਹਨਾਂ ਬੱਚੀਆਂ ਦੀ ਮਦਦ ਜ਼ਰੂਰ ਕੀਤੀ ਜਾਵੇ। ਇਹਨਾਂ ਨੂੰ ਕੋਈ ਆਸਿਆਨਾ ਜਾਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਦੇ ਵਾਸਤੇ ਕੋਈ ਸਿਰ ਢਕਾਈ ਕੀਤੀ ਜਾਵੇ। ਬੱਚੀਆਂ ਦੇ ਫਾਦਰ ਸਾਹਿਬ, ਅੱਛਾ, ਫਾਦਰ ਸਾਹਿਬ ਕਿੱਥੇ ਨੌਕਰੀ ਕਰਦੇ ਸੀ?
ਮੇਰੇ ਫਾਦਰ ਸਾਹਿਬ
ਆਰਡਨੈਂਸ ਕੋਰ ਡਿਪੂ ਜਲੰਧਰ।
ਜਲੰਧਰ, ਸੂਰਾਨਸੀ ਜਲੰਧਰ ਤੇ ਜੌਬ ਕਰਦੇ ਆ। ਸਾਨੂੰ ਹੋ ਗਿਆ ਸਰ ਡੇਢ ਸਾਲ ਪੈਨਸ਼ਨ ਲਾਈ ਨੂੰ, ਥੋੜੇ ਦਿਨ ਰਹਿ ਗਏ ਆ।
ਅੱਛਾ, ਪੈਨਸ਼ਨ ਲੱਗ ਜਾਣੀ ਹੈ?
ਹਾਂਜੀ। ਫਕੀਰ ਸਿੰਘ ਨੇ, ਸੁੱਚਾ ਨੇ, ਇਹਨਾਂ ਸਾਰਿਆਂ ਨੇ ਮੇਰੇ ਸਮਾਨ ਕੱਢ
ਜਿਹੜੇ ਇਹਨਾਂ ਦੇ ਫਾਦਰ ਸਾਹਿਬ ਆ, ਉਹ ਸਰਕਾਰੀ ਜੌਬ ਤੋਂ ਕਿਤੋਂ ਰਿਟਾਇਰ ਹੋਏ ਨੇ ਅ, ਤੇ ਹੁਣ ਉਹਨਾਂ ਦੀ ਡੈਥ ਹੋ ਚੁੱਕੀ ਏ। ਬੱਚਿਆਂ ਦੀ ਪੈਨਸ਼ਨ ਲੱਗ ਜਾਣੀ ਏ, ਪਰ ਪੈਨਸ਼ਨ ਲੱਗਣ ਤੱਕ ਦਾ ਜਿਹੜਾ ਆ ਇੰਤਜ਼ਾਰ ਜਿਹੜਾ ਆ ਨਹੀਂ ਕੀਤਾ ਗਿਆ, ਤੇ ਬੱਚਿਆਂ ਦਾ ਜਿਹੜਾ ਸਮਾਨ ਆ ਬਿਲਕੁਲ ਬਾਹਰ ਜਿਹੜਾ ਆ ਕੱਢ ਦਿੱਤਾ ਗਿਆ ਆ। ਤੇ ਇਸ ਟਾਈਮ ਜਿਹੜੀ ਏ ਇੱਥੇ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਆ ਇਹਨਾਂ ਦੀ ਮਦਦ ਦੇ ਵਾਸਤੇ। ਅ, ਗੱਲ ਕਿੱਥੋਂ ਤੱਕ ਜਾਂਦੀ ਹੈ, ਸਾਰੀ ਦੀ ਸਾਰੀ ਗੱਲਬਾਤ ਜਿਹੜੀ ਏ ਆਪਾਂ ਕਰ ਲੈਂਦੇ ਆ। ਇਹ ਇਸ ਟਾਈਮ ਮੈਨੂੰ ਲੱਗਦਾ ਕਿ ਸ਼ਾਇਦ ਘਰ ਵਾਲੇ ਪਹੁੰਚ ਚੁੱਕੇ ਆ। ਤੁਸੀਂ ਦੇਖਦੇ ਪਏ ਹੋ ਕਿ ਮੀਡੀਆ ਦਾ ਅ, ਅਸਰ, ਤੁਸੀਂ ਦੇਖਦੇ ਪਏ ਹੋ ਵੀ ਅ, ਪ੍ਰਸ਼ਾਸਨ ਨੇ ਮਦਦ ਕਰਦੇ ਹੋਏ, ਮ, ਪ੍ਰਸ਼ਾਸਨ ਨੇ ਮਦਦ ਕੀਤੀ ਏ ਤੇ ਜਿਹੜਾ ਆ ਇਹ ਘਰ ਵਾਲੇ ਜਿਹੜੇ ਆ ਇੱਥੇ ਪਹੁੰਚੇ ਆ। ਜਿਹੜਾ ਗੇਟ ਖੋਲ੍ਹਿਆ ਜਾਏਗਾ ਤੇ ਬੱਚਿਆਂ ਨੂੰ ਆਸਰਾ ਜਿਹੜਾ ਆ ਅ, ਦੇਣ ਦਾ ਜਿਹੜਾ ਆ ਅ, ਕੀਤਾ ਜਾਏਗਾ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਡੀਪੀਸੀ ਪੰਜਾਬੀ ਤੇ ਤੁਸੀਂ ਮਾਰਦਾ, ਤੂੰ ਸਮਾਨ ਲਿਆ ਆਪਣਾ ਪੁੱਤ। ਤੈਨੂੰ ਹੁਣ ਹੁਣ ਨਹੀਂ ਮਾਰਦਾ ਕੋਈ ਵੀ, ਟੈਨਸ਼ਨ ਨਾ ਲੈ। ਤੈਨੂੰ ਹੁਣ ਕੋਈ ਹੁਣ ਮਾਰਨ ਵਾਲੀ ਪੁਲਿਸ, ਪੁੱਤ, ਮਾਰਨ ਵਾਲੀ ਪੁਲਿਸ ਨਹੀਂ ਆਈ ਹੁਣ। ਪੁੱਤ ਚੱਲ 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 ਮੇਰਾ ਪੁੱਤ, ਮੈਂ ਆਵੇ ਆਵੇ ਮੈਂ ਮੈਂ ਆਵੇ ਤੇਰੇ ਨਾਲ ਆ, ਚੱਲ ਮੇਰਾ ਪੁੱਤ ਚੱਲ। ਹਾਲਾਤ ਪੁੱਤ ਹੁਣ ਕੋਈ ਨਹੀਂ, ਹੁਣ ਤੁਹਾਨੂੰ ਚੁੱਪ ਕਰ ਜਾਓ ਬਸ। ਤੁਹਾਨੂੰ ਤੁਹਾਨੂੰ ਕਮਰਾ ਚਾਹੀਦਾ, ਘਰ ਚਾਹੀਦਾ ਸੀ ਨਾ, ਘਰ ਮਿਲ ਗਿਆ।
ਬਚਾ ਲਓ ਇਹਨਾਂ ਤੋਂ ਪਹਿਲਾਂ ਸਾਨੂੰ ਸਾਨੂੰ ਆਪ ਅੰਦਰ।
ਕੋਈ ਕੁਝ ਨਹੀਂ ਕਹਿੰਦਾ। ਹੁਣ ਤੁਸੀਂ ਆਪਣੇ ਘਰ, ਤੁਹਾਨੂੰ ਘਰ ਮਿਲ ਗਿਆ, ਤੁਹਾਨੂੰ ਘਰ ਮਿਲ ਗਿਆ ਨਾ ਬਸ। ਹੁਣ ਨਹੀਂ ਲੜ, ਹੁਣ ਡਰਨਾ ਨਹੀਂ ਪੁੱਤ, ਡਰਨਾ ਨਹੀਂ, ਘਰ ਮਿਲ ਗਿਆ। ਉਹ ਵੇਖੋ ਅੰਕਲ ਹੋਣਾ ਨੇ ਖੋਲਤਾ, ਧੰਨਵਾਦ ਕਰੋ ਅੰਕਲ ਹੋਣਾ ਦਾ। ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ, ਧੰਨਵਾਦ ਕਰੋ। ਕੋਈ ਕੁਝ ਨਹੀਂ ਕਹਿੰਦਾ ਹੁਣ ਪੁੱਤ, ਹੁਣ ਕੋਈ ਕੁਝ ਨਹੀਂ ਕਹਿੰਦਾ। ਚਲੋ ਅੰਦਰ ਤੁਸੀਂ, ਚਲੋ ਚਲੋ ਅੰਦਰ, ਚਲੋ, ਰੱਖੋ ਸਮਾਨ। ਕੋਈ ਕੁਝ ਨਹੀਂ ਕਹਿੰਦਾ ਪੁੱਤ, ਹੁਣ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਅਸੀਂ ਜਿੰਨਾ ਚਿਰ ਇੱਥੇ ਹੈਗੇ ਆ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਹੁਣ ਕਿਸੇ ਨੇ ਕੁਝ ਨਹੀਂ ਕਹਿਣਾ, ਹੁਣ ਨਹੀਂ ਟੈਨਸ਼ਨ ਲੈਣੀ। ਜਿੱਥੇ ਬੇਰਹਿਮ ਮੁਲਾਜ਼ਮਾਂ ਨੇ ਘਰ ਵਾਲਿਆਂ ਨਾਲ ਰਲ ਕੇ ਇਹਨਾਂ ਬੱਚਿਆਂ ਨੂੰ ਸੜਕ ਤੇ ਲੈ ਆਂਦਾ, ਉੱਥੇ ਹੀ ਜਿਹੜੇ ਦਿਲ ਦੇ ਚੰਗੇ ਤੇ ਇਨਸਾਨੀਅਤ ਰੱਖਣ ਵਾਲੇ ਮੁਲਾਜ਼ਮ ਆਏ ਤੇ ਇਹਨਾਂ ਨੂੰ ਉਹੀ ਆਸਰਾ ਫਿਲਹਾਲ ਦੇ ਲਈ ਦਿਲਾ ਦਿੱਤਾ। ਸਪੈਸ਼ਲੀ ਧੰਨਵਾਦ ਕਰਦੇ ਹਾਂ ਡੀਪੀਸੀ ਪੰਜਾਬੀ ਵੱਲੋਂ ਤੇ ਇਹਨਾਂ ਬੱਚਿਆਂ ਵੱਲੋਂ ਐਸਐਚਓ ਧਾਰੀਵਾਲ ਦਾ, ਜਿਨ੍ਹਾਂ ਨੇ ਖੁਦ ਆਣ ਕੇ ਮੌਕੇ ਦਾ ਜਾਇਜ਼ਾ ਲਿਆ ਤੇ ਮੌਕਾ ਦੇਖ ਕੇ ਤੇ ਘਰ ਵਾਲਿਆਂ ਨੂੰ ਰਿਕੁਐਸਟ ਕਰਕੇ ਜਿਹੜਾ ਆ ਇਸ ਜਗ੍ਹਾ ਦੇ ਉੱਤੇ ਬੱਚਿਆਂ ਨੂੰ ਫਿਰ ਰਾਤ ਦੇ ਅੰਧੇਰੇ ਤੋਂ ਬਚਾਉਂਦੇ ਹੋਏ ਇਸ ਕਮਰੇ ਦੇ ਵਿੱਚ ਦੁਬਾਰਾ ਵਾੜ ਦਿੱਤਾ। ਜਦ ਤੱਕ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਦਵਾਈ ਜਾਂਦੀ, ਤਦ ਤੱਕ ਬੱਚੇ ਇੱਥੇ ਹੀ ਰਹਿਣਗੇ। ਥੋੜ੍ਹੇ ਦੇਰ ਲਈ ਜਿਹੜਾ ਆ ਘਰ ਵਾਲਿਆਂ ਤੋਂ ਜਿਹੜਾ ਆ ਟਾਈਮ ਲੈ ਲਿਆ ਗਿਆ ਆ ਪ੍ਰਸ਼ਾਸਨ ਦੇ ਦੁਆਰਾ। ਤੁਸੀਂ ਦੇਖਦੇ ਪਏ ਹੋ ਡੀਪੀਸੀ ਪੰਜਾਬੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਕੋਈ ਹੈਲਪ ਕਰਨ ਵਾਲਾ, ਤਾਂ ਕਿ ਕੋਈ ਮਦਦ ਕਰਨ ਵਾਲਾ ਇਹਨਾਂ ਬੱਚੀਆਂ ਤੱਕ ਜ਼ਰੂਰ ਪਹੁੰਚ ਸਕੇ। ਤੁਸੀਂ ਮਦਦ ਕਰਨ ਦੇ ਲਈ ਸਾਨੂੰ ਫੋਨ ਕਰ ਸਕਦੇ ਹੋ।